ਕੋਈ ਦੂਜਾ ਏਕ ਗੁਰ ਪੇਈਐ। ਹਰ ਆਪੇ ਬਣੇ ਆਪ ਮਿਲਾਵੈ, ਹਰ ਆਪੇ ਜਲ ਥਲ ਰਵ ਰਹੀਐ। ਹਰ ਆਪੇ ਮਾਰੈ, ਹਰ ਆਪੇ ਛੋਡੈ, ਮਾਰੈ ਚਰਨੀ ਪੜ ਰਹੀਐ। ਹਰ ਬਿਨ ਗੋਇੰਦਾ ਜਵਾਬ ਨ ਸਕੈ, ਮਨ ਹੋਇ ਨ ਕਹਿੰਦੇ ਨਿਤ ਲੈ ਰਹੀਐ। ਤੁਰਦਾ ਰੋਦਾ ਤੁਟਿਆ ਸਦਾ ਸਦਾ ਹਰ ਨਾਮ ਧਿਆਈਐ। ਜਨ ਨਾਨਕ ਗੁਰਮੁਖ ਹਰ ਲਹੀਐ ਸੁਧ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਸੋਹਤ ਕਾਲ ਦਾ ਗਹਿਲਾ ਘਰ ਗਹਿਲਾ ਦਾ ਕਰਾਵਿਆ ਆਗੇ ਮਿਲਣ ਕਨਾ। ਜਿਨ ਮੇਰਾ ਪਰਮੇਸ਼ਰ ਸਾਚਾ ਸੋਇ, ਜਾ ਕੀ ਨਦਰ ਸਦਾ ਸੁਖ ਹੋਇ। ਰਹਾਉ। ਵੱਡਾ ਕਰਤਾ ਜੋ ਤਿਸ ਭਾਵੈ ਸੋ ਥੀਐ।
ਤਾ ਸੁਖ ਲਹੈ ਮਹਿਲ ਲਾਈ ਜਿਤ ਕਰ ਚਾਕਰੀ। ਮਨ ਨਾਮ ਕਰ ਕਾਮਾ ਮਨ ਵਧਿਆ ਕਰ ਦਾਵਣੀ। ਤਾ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ ਚੜੈ ਚਵਗਣ ਬੰਦ। ਸੋਰਠ ਮਹਲਾ ਪਹਿਲਾ ਚੌਥੁਕੇ। ਮਾਏ ਬਾਪ ਕੋ ਬੇਟਾ ਨੀਕਾ, ਸਸੁਰੈ ਜਿਤ ਰਜਵਾਈ। ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤਿ ਭਾਈ। ਹੁਕਮ ਬਿਆ ਬਾਹਰ ਕਰ ਛੋਡਿਆ, ਖਿਨ ਮੈਂ ਭਈ ਪਰਾਈ। ਨਾਮ ਦਾਨ ਛੰਡਾਨ ਨ ਮਨਮੁਖ, ਕੀਤਨ ਧੂੜ ਧਮਾਈ। ਮਨ ਮਾਨੈ ਨਾਮ ਸਖਾਈ। ਪਾਇ ਉਪਰੋ ਗੁਰ ਕੈ ਬਲਿਹਾਰੈ, ਜਿਨ ਸਾਚੀ ਬੂਝ ਬੁਝਾਈ। ਰਹਾਉ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਜਨ ਸਿਉ ਬਾਦ ਰਚਾਈ। ਮਾਇਆ ਮਗਨ ਅਹਿਨਿਸ ਜਗ ਮੋਹੈ, ਨਾਮ ਨਾ ਲੇਵੈ ਮਰੈ ਬਿਖ ਖਾਈ। ਗੰਧਣ ਬੈਣ ਹਿਰਦਾ ਹਿਤਕਾਰੀ, ਸ਼ਬਦੈ ਸੁਰਤ ਨ ਆਈ। ਰੰਗ ਨ ਰਾਤਾ ਰੋਸ ਨਹੀਂ ਵੇਧਿਆ, ਮਨ ਮੋਹ ਪਤ ਗਵਾਈ। ਸਾਧ ਸਭਾ ਮੈਂ ਸਹਿਜ ਨ ਚਾਖਿਆ, ਜਿਹਬਾ ਰਸ ਨਹੀਂ ਰਾਈ। ਮਨ ਤਨ ਧਨ ਆਪਣਾ ਕਰ ਜਾਣਿਆ, ਦਰ ਕੀ ਖਬਰ ਨ ਪਾਈ। ਅੱਖੀ ਮੀਟ ਚਲਿਆ ਅੰਧਿਆਰਾ, ਕਰ ਦਿਸੈ ਨ ਭਾਈ। ਜਮ ਬਾਧਾ ਠੌਰ ਨ ਪਾਵੈ, ਆਪਣਾ ਕੀਆ ਕਮਾਈ। ਨਦਰ ਕਰੇ ਤਾ ਕੀ ਲੇਖਾ, ਕਹਿਣਾ ਕਥਨ ਨ ਜਾਈ। ਕੰਨੀ ਸੁਣ ਸੁਣ ਸ਼ਬਦ ਸਲਾਈ, ਅੰਮ੍ਰਿਤ ਹਿਰਦੈ ਵਸਾਈ। ਨਿਰਭਉ ਨਿਰੰਕਾਰ ਨਿਰਵੈਰ, ਪੂਰਨ ਜੋਤ ਸਮਾਈ। ਨਾਨਕ ਗੁਰ ਬਿਨ ਪਰਮ ਨ ਭਾਗੈ, ਸਾਚ ਨਾਮ ਵਡਿਆਈ। ਸੋਰਠ ਮਹਲਾ ਪਹਿਲਾ। ਦੋ ਤੁਕੇ। ਪੌੜ ਧਰਤੀ ਪੌੜ ਪਾਣੀ ਆਸਣ, ਚਾਰ ਕੁੰਡ ਚੁਬਾਰਾ। ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰੈ ਟਕਸਾਲਾ। ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ, ਜਲ ਥਲ ਮਹਿਲ ਭਰਪੂਰ ਲੀਣਾ, ਆਪੇ ਸਰਬ ਸਮਾਣਾ। ਰਹਾਉ। ਜਹ ਜਹ ਦੇਖਾ ਤਹ ਜੋਤ ਤੁਮਾਰੀ, ਤੇਰਾ ਰੂਪ ਕਨੇਹਾ। ਇਕਤ ਰੂਪ ਫਿਰੈ ਪਰਛੰਨਾ, ਕੋਇ ਨ ਕਿਸਹੀ ਜੇਹਾ। ਅੰਡਜ ਜੇਰਜ ਉਤਭੁਜ ਸੇਤਜ, ਤੇਰੇ ਕੀਤੇ ਜੰਤਾ। ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹੇ ਰਬੰਦਾ। ਤੇਰੇ ਗੁਣ ਬਹੁਤੇ ਮੈਂ ਇਕ ਨ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਦੁਬਿਧਾ ਪੱਥਰ ਲੀਜੈ। ਸੋਰਠ ਮਹਲਾ ਪਹਿਲਾ। ਹਉ ਪਾਪੀ ਪਤਿਤ ਪਰਮ ਪਾਖੰਡੀ, ਤੂੰ ਨਿਰਮਲ ਨਿਰੰਕਾਰੀ। ਅੰਮ੍ਰਿਤ ਚਾਖ ਪਰਮ ਰਸ ਰਾਤੇ, ਠਾਕੁਰ ਸ਼ਰਨ ਤੁਮਾਰੀ। ਕਰਤਾ ਤੂੰ ਮੈਂ ਮਾਣ ਨਿਮਾਣੇ, ਮਾਣ ਮਹਿਤ ਨਾਮ ਧਨ ਬੱਲੇ। ਸਾਚੈ ਸ਼ਬਦ ਸਮਾਣੇ। ਰਹਾਉ। ਤੂੰ ਪੂਰਾ ਹਮ ਪੂਰੇ ਹੋਛੇ, ਤੂੰ ਗੋਰਾ ਹਮ ਹੋਰੇ।
ਤੁਧ ਹੀ ਮਨ ਰਾਤੇ ਅਹਿਨਿਸ ਪ੍ਰਭਾਤੇ, ਹਰ ਰਸਨਾ ਜਪ ਮਨ ਰੇ। ਤੁਮ ਸਾਚੇ ਹਮ ਤੁਮੀ ਰਾਚੇ, ਸ਼ਬਦ ਭੇਦ ਪੁਨ ਸਾਚੇ। ਅਹਿਨਿਸ ਨਾਮ ਰਤੇ ਸੇ ਸੂਚੇ, ਮਰ ਜਨਮੇ ਸੇ ਕਾਚੇ। ਅਵਰ ਨ ਦੀਸੈ ਕੇ ਸਾਲਾਹੀ, ਤਿਸੈ ਸ਼ਰੀਕ ਨ ਕੋਈ। ਪ੍ਰਣਮਤ ਨਾਨਕ ਦਾਸਨ ਦਾਸਾ, ਗੁਰਮੁਖ ਜਾਣਿਆ ਸੋਈ। ਸੋਰਠ ਮਹਲਾ ਪਹਿਲਾ। ਅਲਖ ਅਪਾਰ ਅਗੰਮ ਗੋਚਰ, ਨਾ ਤਿਸ ਕਾਲ ਨ ਕਰਮਾ। ਜਾਤ ਜਾਤ ਅਜੂਨੀ ਸੰਭੋ, ਨਾ ਤਿਸ ਭਉ ਨ ਭਰਮਾ। ਸੱਚ ਸਚਿਆਰ ਮਿਟੋ ਕੁਰਬਾਨ, ਨਾ ਤਿਸ ਰੂਪ ਵਰਨੀ ਰੇਖਿਆ, ਸਾਚੈ ਸ਼ਬਦ ਨਿਸ਼ਾਨ। ਰਹਾਉ। ਨਾ ਤਿਸ ਮਾਤ ਪਿਤਾ ਸੁਤ ਬੰਧਪ, ਨਾ ਤਿਸ ਕਾਮ ਨ ਨਾਰੀ। ਅਕੁ ਨਿਰੰਜਨ ਅਪਰ ਅਪਰੰਪਰ, ਸਗਲੀ ਜੋਤ ਤੁਮਾਰੀ। ਘੜ ਘੜ ਅੰਤਰ ਬ੍ਰਹਮ ਲਗਾਇਆ, ਘੜ ਘੜ ਜੋਤ ਸਬਾਈ। ਬਜਰ ਕਪਾਟ ਮੋਤੇ ਗੁਰਮਤਿ, ਨਿਰਭੈ ਤਾੜੀ ਲਾਈ। ਜਮ ਤੋਂ ਪਾਏ ਕਾਲ ਸਿਰਜੰਤਾ।